ਸਭ ਤੋਂ ਪਹਿਲਾਂ ਤਾਂ ਸਮੁੱਚੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਕੱਲ ਪੰਜਾਬ ਦੀ ਜਨਤਾ ਦੇ ਲਈ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਉਹਨਾਂ ਦੀ ਦਿਸ਼ਾ ਨਿਰਦੇਸ਼ ਉਹਨਾਂ ਦੀ ਰਹਿਨਮਾਈ 'ਚ ਪੰਜਾਬ ਦੇ ਹਰਮਨਪਿਆਰੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਵੱਲੋਂ ਜਿਹੜਾ ਬਹੁਤ ਵੱਡਾ ਇੱਕ ਤੋਹਫਾ ਲੋਕਾਂ ਨੂੰ ਮਿਲਿਆ ਪੰਜਾਬੀਆਂ ਨੂੰ ਮਿਲਿਆ ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੇ ਪੰਜਾਬੀਆਂ ਨੂੰ ਅ ਇਸ ਗੱਲ ਦੇ ਲਈ ਮੁਬਾਰਕਬਾਦ ਵੀ ਦੇਣਾ ਤੇ ਮੈਂ ਸਮਝਦਾ ਕਿ ਜਿਹੜਾ ਹੈਲਥ ਖੇਤ ਖੇਤਰ ਦੇ ਅੰਦਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਰੂਪ ਚ ਜਿਹੜਾ ਇੱਕ ਅ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਅ ਜਿਹੜੀ ਉਹ ਹੈਲਥ ਕੇਅਰ ਦੇ ਰੂਪ ਦੇ ਵਿੱਚ ਇੱਕ ਮਸਜਮਾ ਮਿਲਿਆ ਮੇਰੇ ਹਿਸਾਬ ਨਾਲ ਔਰ ਹਰੇਕ ਪੰਜਾਬੀ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹਦੀ ਵਿਵਸਾ ਉਹਦੇ ਲਈ ਪੈਸਾ ਉਹਦੇ ਲਈ ਟੋਟਲ ਮੈਕੈਨਿਜ਼ਮ ਜਿੰਨਾ ਵੀ ਹੈ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਲਾਗੂ ਕਰਨਾ ਔਰ ਇਹਦਾ ਸਮੁੱਚੇ ਪੰਜਾਬੀਆਂ ਨੂੰ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਵੈਂਡਟਾ ਨਹੀਂ ਹੈ ਕੋਈ ਅਮੀਰ ਹੈ ਗਰੀਬ ਹੈ ਕੋਈ ਜਾਤ ਬਰਾਦਰੀ ਧਰਮ ਦਾ ਕੋਈ ਇਸ਼ੂ ਨਹੀਂ ਸੋ ਆ ਇਸ ਜਿਹੜੀ ਮੁੱਖ ਮੰਤਰੀ ਹੈਲਥ ਬੀਮਾ ਯੋਜਨਾ ਇਹਦਾ ਸਮੁੱਚੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਲਾਭ ਲੈਣ ਦੇ ਲਈ ਆਪਣੇ ਜਿਹੜੇ ਉਹ ਰਜਿਸਟ੍ਰੇਸ਼ਨ ਹੈ ਉਹ ਕਰਾਈ ਜਾਵੇ ਸੋ ਹਲਕਾ ਪੁਆ ਦੇ ਅੰਦਰ ਹਰੇਕ ਪਿੰਡ ਦੇ ਅੰਦਰ ਸਾਡੀਆਂ ਸਾਰੀਆਂ ਟੀਮਾਂ ਵੱਖੋ-ਵੱਖਰੇ ਪਿੰਡਾਂ 'ਚ ਉਹ ਅੱਜ ਤੋਂ ਇਹ ਜਿਹੜੀ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਜਿਹੜੇ ਸਾਡੇ ਯੂਥ ਕੋਆਰਡੀਨੇਟਰ ਨੇ ਉਹਨਾਂ ਦੇ ਰਾਹੀਂ ਤੁਹਾਡੇ ਘਰਾਂ 'ਚ ਆਣਗੇ ਸੋ ਤੁਸੀਂ ਆਪ ਦਾ ਆਧਾਰ ਕਾਰਡ ਔਰ ਵੋਟਰ ਸਨাক্তੀ ਕਾਰਡ ਇਹ ਦੋ ਚੀਜ਼ਾਂ ਆਪਣੇ ਜੇਬ 'ਚ ਰੱਖਣੀ ਆ ਜਦੋਂ ਵੀ ਤੁਹਾਡੇ ਘਰਾਂ 'ਚ ਇਹ ਟੀਮਾਂ ਪਹੁੰਚਦੀਆਂ ਨੇ ਸੋ ਆਪਣੀ ਰਜਿਸਟ੍ਰੇਸ਼ਨ ਕਰਾਓ ਤੇ ਨਾਲ ਹੀ ਮੈਂ ਇਹ ਸਮਝਦਾ ਵੀ ਇਹ ਜਿਹੜੀ ਯੋਜਨਾ ਇਹ ਭਾਵੇਂ ਪੰਜਾਬ ਦੀ ਜਨਤਾ ਦੇ ਲਈ ਆ ਪੰਜਾਬ ਦੇ ਲੋਕਾਂ ਦੇ ਲਈ ਆ ਇਹ ਉਹਨਾਂ ਰਾਸੀ ਜ਼ਮਾਤਾਂ ਦੇ ਲਈ ਵੀ ਇੱਕ ਸਬਕ ਹੈ ਜਿਨ੍ਹਾਂ ਨੇ 76 ਬਰੇ ਪੰਜਾਬ 'ਚ ਤੇ ਦੇਸ਼ 'ਚ ਰਾਜ ਕੀਤਾ ਪਰ ਲੋਕਾਂ ਨੂੰ ਮਰਨ ਲਈ ਲੋਕਾਂ ਦੀ ਹੌਣੀ ਦੇ ਉੱਤੇ ਸੜ ਦਿੱਤਾ ਜਿਹਦੀ ਜੇਬ 'ਚ ਪੈਸਾ ਉਲਾਜ ਕਰਾਵੇ ਜਿਹਦੀ ਜੇਬ 'ਚ ਪੈਸਾ ਨਹੀਂ ਉਹ ਇਸ ਦੁਨੀਆ ਤੋਂ ਜਾਵੇ ਇਸ ਇਲਾਜ ਛੁੱਟੇ ਲੋਕਾਂ ਦੀ ਜਿਹੜੀ ਬਾਹ ਫੜੀ ਹੈ ਸਰਯਾਰਬੰਦ ਕੇਜਰੀਵਾਲ ਜੀ ਨੇ ਇਹ ਨਾਟ ਓਨਲੀ ਗੁੱਡ ਗਵਰਨਰਸ ਹੈ ਕੇਵਲ ਬਲਕਿ ਮੈਂ ਸਮਝਦਾ ਇਹ ਇੱਕ ਪੁੰਨ ਦਾ ਕੰਮ ਵੀ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਤਲਬ ਜਿਹੜਾ ਪੰਜਾਬ ਸ਼ੁਰੂ ਕੀਤਾ ਤਾਂ ਸਮੁੱਚੇ ਦੇਸ਼ ਦੇ ਅੰਦਰ ਪਹਿਲਾ ਰਾਜ ਪੰਜਾਬ ਬਣ ਗਿਆ ਜਿੱਥੇ ਇਸ ਤਰ੍ਹਾਂ ਦੀ ਹੈਲਥ ਕੇਅਰ ਜਿਹੜੀ ਹੈ ਮਤਲਬ ਹੈਲਥ ਜਿਹੜੀ ਉਹ ਸਿਕਿਉਰਟੀ ਮੈਂ ਸਮਝਦਾ ਵੀ ਪੰਜਾਬੀਆਂ ਨੂੰ ਮਿਲੀ ਆ ਸੋ ਅ ਅਸੀਂ ਵਾਕ ਵਾਕ ਪਿੰਡਾਂ ਚ ਮੈਂ ਵੀ ਮੇਰੀ ਸਾਰੀ ਟੀਮ ਵੀ ਮਤਲਬ ਆ ਰਹੀ ਹੈ ਸੋ ਮੈਂ ਜ਼ਰੂਰੇ ਲੋਕਾਂ ਨੂੰ ਬੇਨਤੀ ਕਰਾਂਗਾ ਇਹਦੇ ਚ ਕੋਈ ਅ ਮਤਲਬ ਜਿਸ ਤਰ੍ਹਾਂ ਕੋਈ ਇਕਨੋਮਿਕਲੀ ਵੈਂਡੇਟਾ ਨਹੀਂ ਹੈ ਇਹਦੇ ਚ ਕੋਈ ਸੋਸ਼ਲ ਵੈਂਡੇਟਾ ਨਹੀਂ ਹੈ ਨਾ ਹੀ ਇਹਦੇ ਚ ਕੋਈ ਪੋਲਿਟੀਕਲ ਵੈਂਡੇਟਾ ਸਾਰੇ ਹੀ ਉਹ ਪਰਿਵਾਰ ਜਿਹੜੇ ਪਰਿਵਾਰ ਪੰਜਾਬ ਦੇ ਨੇ ਕਿਸੇ ਵੀ ਪਾਰਟੀ ਕਿਸੇ ਵੀ ਖਿੱਤੇ ਦੇ ਨਾਲ ਏਰੀਆ ਦੇ ਨਾਲ ਮਤਲਬ ਤਾਲੁਕ ਰੱਖਦੇ ਆ ਉਹਨਾਂ ਸਾਰਿਆਂ ਦੇ ਬਣੇਗਾ ਤੋ ਇਹ ਮੈਂ ਸਮਝਦਾ ਬਹੁਤ ਵੱਡੀ ਇੱਕ ਰਾਹਤ ਖਾਸ ਕਰਕੇ ਉਹਨਾਂ ਪਰਿਵਾਰਾਂ ਲਈ ਜਿਹੜੇ ਪਰਿਵਾਰ ਹੈਂਡ ਟੂ ਮੋਥ ਨੇ ਜਿਨ੍ਹਾਂ ਦੇ ਕੋਲ ਰੋਟੀ ਰੋਜੀ ਦਾ ਜਗਾੜ ਵੀ ਜਿਹੜਾ ਬੜਾ ਔਖਾ ਹੈ ਉਹਨਾਂ ਪਰਿਵਾਰਾਂ ਲਈ ਖਾਸ ਕਰਕੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਇੱਕ ਵਰਦਾਨ ਹੈ ਔਰ ਅਸੀਂ ਆਮ ਤੌਰ ਤੇ ਘਰਾਂ 'ਚ ਦੇਖਦੇ ਆ ਕਿ ਲੋਕੀ ਆਪਣੇ ਜੀ ਦਾ ਇਲਾਜ ਤਾਂ ਕਰਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਹੁੰਦੀ ਆ ਕਿ ਸਾਡੇ ਜੀ ਦਾ ਇਲਾਜ ਹੋ ਸਕਦਾ ਉਹਨਾਂ ਨੂੰ ਇਸ ਗੱਲ ਦੀ ਸੂਝ ਵੀ ਆ ਕਿ ਕਿਹੜੇ ਹਸਪੀਟਲ ਨਾਲ ਜਿੱਥੇ ਇਲਾਜ ਹੋ ਸਕਦਾ ਪਰ ਕਿਉਂਕਿ ਉਹਨਾਂ ਦੀ ਜੇਬ ਜਾਜਦ ਨਹੀਂ ਦਿੰਦੀ ਉਹਨਾਂ ਦੇ ਪੈਰਾਂ 'ਚ ਬੀੜੀਆਂ ਪਈਆਂ ਨੇ ਉਹ ਬੀੜੀਆਂ ਜਿਹੜੀਆਂ ਉਹਨਾਂ ਨੂੰ ਉਸ ਇਲਾਜ ਦੀ ਬਰੂਹਾਂ ਤੱਕ ਨਹੀਂ ਪਹੁੰਚਣ ਦਿੰਦੀ ਜਿਸ ਕਰਕੇ ਉਹਨਾਂ ਦੇ ਸਾਹਮਣੇ ਉਹਨਾਂ ਦੀ ਅੱਖਾਂ ਦੇ ਉਹ ਚਮਕਦੇ ਜਿਹੜੇ ਮਤਲਬ ਉਹਨਾਂ ਦੇ ਜੀਨ ਆ ਉਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ ਤੇ ਭਰੇ ਮਨ ਦੇ ਨਾਲ ਕੁੱਟੇ ਮਨ ਦੇ ਨਾਲ ਉਹ ਉਹਨੂੰ ਆਪਣੇ ਜੀ ਨੂੰ ਅਲਵਿਦਾ ਕਰਨ ਲਈ ਜਾਂਦੇ ਆ ਸੋ ਮੈਂ ਸਮਝਦਾ ਇਹ ਬਹੁਤ ਵੱਡੀ ਨਿਯਮਤਤਾ ਔਰ 850 ਹਸਪੀਟਲ ਪੰਜਾਬ ਦਾ ਜਿਹੜਾ ਇੰਪੈਨਲ ਇਹ ਚ ਕੀਤਾ ਤੇ 14 ਹਸਪੀਟਲ ਜਿਹੜੇ ਆ ਉਹ ਪਠਾਨਕੋਟ ਜ਼ਿਲ੍ਹੇ ਦੇ ਆ ਜਿਨ੍ਹਾਂ ਦੇ ਵਿੱਚ ਨਾਮੀ ਹਸਪੀਟਲ ਨੇ ਸਰਕਾਰੀ ਦਾ ਹੈ ਹੀ ਹੈ ਉਥੇ ਵੀ ਮਤਲਬ ਇਲਾਜ ਹੋਊਗਾ ਪ੍ਰਾਈਵੇਟ ਹਸਪੀਟਲਾਂ ਦੇ ਅੰਦਰ ਵੀ ਜਿਹੜਾ ਉਹਨਾਂ ਦੀ ਇਨਪੈਨਲਮੈਂਟ ਕੀਤੀ ਹੈ ਮੈਂ ਸਮਝਦਾ ਕਿ ਬਹੁਤ ਵੱਡੀ ਪੰਜਾਬੀਆਂ ਲਈ ਰਾਹਤ ਹੈਗੀ ਆ ਔਰ ਇਹ ਵੀ ਜਿਹੜਾ ਇੱਕ ਮਤਲਬ ਮੈਂ ਸਮਝਦਾ ਵੀ ਇੱਕ ਹੋਰ ਇਹ ਇਟਸ ਵਾਦਾ ਕੀਤਾ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਪਿਛਲੇ ਆਯੂਸ਼ਮਾਨ ਕਾਰਡ 'ਚ ਨਹੀਂ ਸਨ ਹੁੰਦੀਆਂ ਜਿਸ ਦਾ ਮਿਸਾਲ ਦੇ ਤੌਰ ਤੇ ਹੈਡ ਇੰਜਰੀ ਹੈ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਲ ਬਿਮਾਰੀਆਂ ਜਿਹੜੀਆਂ 2500 ਤਰ੍ਹਾਂ ਦਾ ਇਲਾਜ ਜਿਹੜਾ ਉਹ ਇਹਦੇ ਅੰਦਰ ਹੋਣਾ 90 9% ਨਹੀਂ ਬਲਕਿ 100% ਜਿਹੜਾ ਆਹੋ ਮੈਂ ਸਮਝਦਾ ਕਿ ਹਰ ਪਰਿਵਾਰ ਨੂੰ ਇਹਦਾ ਲਾਭ ਮਿਲਣਾ ਗੁਰੂ ਮਹਾਰਾਜ ਵੈਸੇ ਤੰਦਰੁਸਤੀ ਰੱਖੇ ਲੋਕਾਂ ਦੀ ਪਰ ਕਿਉਂਕਿ ਬਿਮਾਰੀ ਨੇ ਕਿਸੇ ਕੋ ਸਮਾਂ ਪੁੱਛ ਕੇ ਨਹੀਂ ਆਣਾ ਕਿਸੇ ਦੀ ਅਮੀਰੀ ਗਰੀਬੀ ਪੁੱਛ ਕੇ ਨਹੀਂ ਆਣਾ ਤੇ ਉਹ ਲਾਜਵਾਬਸਾ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਆ ਸਮੁੱਚੇ ਪੰਜਾਬੀਆਂ ਨੂੰ ਇਹਦੀ ਵਧਾਈ ਵੀ ਆ ਮੇਰੇ ਪਿਆਰਾ ਹਲਕਾ ਮੇਰਾ ਭੋਆ ਇਥੋਂ ਦੇ ਲੋਕਾਂ ਨੂੰ ਵੀ ਮੁਬਾਰਕਬਾਦ ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਤੇ ਆਪਣੇ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਜਿਹੜੇ ਸਾਡੇ ਮਤਲਬ ਆਣਗੀਆਂ ਟੀਮਾਂ ਸੀਐਸਸੀ ਸੈਂਟਰ ਦੇ ਰੂਪ ਦੇ ਵਿੱਚ ਤੇ ਪੈਸਾ ਵੀ ਕੋਈ ਨਹੀਂ ਲੱਗਣਾ ਕਿਸੇ ਵੀ ਤਰ੍ਹਾਂ ਦਾ ਬਿਲਕੁਲ ਇਹ ਫ੍ਰੀ ਹੈਗਾ ਲਾਜ ਵੀ ਫ੍ਰੀ ਹੈ ਦੇਰ ਜਿਸ ਜਿੱਥੇ ਵੀ ਫਰੀ ਆ ਇਹਦਾ ਵਾਤਵਾ ਲੋਕ ਲਾਭ ਉਠਾਣ ਇਹੀ ਮੇਰੇ ਲੋਕਾਂ ਨੂੰ ਪੀਲਾ